ਜੋ ਪਾਵਨ ਸ਼ਬਦ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ, ਗੂਜਰੀ ਰਾਗ ਦੇ ਅੰਦਰ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੈ। ਆਓ ਮਨ ਬਿਰਤੀਆਂ ਇਕਾਗਰ ਕਰਕੇ ਰਹਾਉ ਵਾਲੇ ਬੰਦ ਤੋਂ ਸ਼ੁਰੂ ਕਰਦੇ ਹਾਂ। ਸ਼ਬਦ ਦੀ ਵਿਚਾਰ ਨੂੰ ਸਮਝਣ ਦਾ ਯਤਨ ਕਰੀਏ, ਰਸਨਾ ਕਰਕੇ ਹਾਜ਼ਰੀਆਂ ਲਵਾਈਏ ਜੀ। ਆਖੀਏ ਜੀ, ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀ। ਗੋਵਿੰਦ ਤੁਝ ਬਿਨ ਅਵਰ ਨਾ ਠਾਉ, ਕਰ ਕਿਰਪਾ ਪਾਰ ਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ। ਪਾਤਸ਼ਾਹ ਅਰਦਾਸ ਕਰਨੀ ਸਿਖਾਉਂਦੇ ਨੇ ਕਿ ਹੇ ਪ੍ਰਮਾਤਮਾ, ਤੇਰੇ ਤੋਂ ਬਿਨਾਂ ਹੋਰ ਕੋਈ ਥਾਂ ਨਹੀਂ ਜਿੱਥੇ ਇਹ ਅਰਜ਼ੋਈ ਕੀਤੀ ਜਾਵੇ। ਤੇ ਕੀ ਅਰਦਾਸ ਕਰਨੀ ਹੈ? ਕਰ ਕਿਰਪਾ ਪਾਰ ਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ। ਹੇ ਪਾਰ ਬ੍ਰਹਮ ਪਰਮਾਤਮਾ, ਹੇ ਮਾਲਕ ਸੁਆਮੀ, ਇਹ ਕਿਰਪਾ ਕਰੋ ਕਿ ਤੁਹਾਡਾ ਨਾਮ ਜਪ ਸਕੀਏ। ਜੋ ਪਰਮਾਤਮਾ ਕੋਲੋਂ ਮੰਗ ਮੰਗਣੀ ਹੈ, ਉਹ ਹਮੇਸ਼ਾ ਇਹੀ ਮੰਗਣੀ ਹੈ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹੁ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਕਿਉਂਕਿ ਇਹ ਜੋ ਮਨ ਹੈ ਨਾ, ਇਸ ਦੀ ਤ੍ਰਿਸ਼ਨਾ ਦੀ ਭੁੱਖ ਕਦੇ ਉਤਰਦੀ ਨਹੀਂ ਹੈ। ਮਨ ਤਾਂ ਹਰ ਵੇਲੇ ਲਾਲਚ ਨਾਲ ਭਰਿਆ ਰਹਿੰਦਾ ਹੈ ਤੇ ਇਸ ਮਨ ਦੀ ਕਦੇ ਤ੍ਰਿਪਤੀ ਨਹੀਂ ਹੋ ਪਾਉਂਦੀ। ਜਿੰਨਾ ਮਰਜ਼ੀ ਇਹਦੇ ਕੋਲ ਧਨ ਪਦਾਰਥ ਆ ਜਾਵੇ, ਜਿੰਨਾ ਮਰਜ਼ੀ ਐਸ਼ਵਰਜ ਇਹਦੇ ਕੋਲ ਆ ਜਾਵੇ, ਪਰ ਇਸ ਦੀ ਕਦੇ ਤ੍ਰਿਪਤੀ ਨਹੀਂ ਹੁੰਦੀ, ਮਨ ਦੀ ਭੁੱਖ ਕਦੇ ਲੱਥਦੀ ਨਹੀਂ। ਜੇ ਕੋਈ ਵਰਤ ਵੀ ਰੱਖ ਲਵੇ ਤਾਂ ਵੀ ਮਨ ਦੀ ਭੁੱਖ ਨਹੀਂ ਲੱਥਦੀ। ਸਤਿਗੁਰੂ ਆਖਦੇ, ਭੁੱਖਿਆਂ ਭੁੱਖ ਨਾ ਉਤਰੀ। ਜੇ ਕੋਈ ਭੁੱਖਾ ਰਹਿ ਕੇ ਵਰਤ ਰੱਖ ਕੇ ਇਸ ਮਨ ਦੀ ਭੁੱਖ ਨੂੰ ਮਿਟਾਉਣ ਦੀ ਕੋਸ਼ਿਸ਼ ਕਰੇ ਤਾਂ ਵੀ ਇਸ ਮਨ ਦੀ ਭੁੱਖ ਨਹੀਂ ਉਤਰਦੀ ਹੈ। ਤੇ ਮਨ ਦੀ ਭੁੱਖ ਕਿਵੇਂ ਉਤਰਦੀ ਹੈ? ਦੇਹੁ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਇਹ ਮਨ ਦੀ ਭੁੱਖ ਜਿੰਨੀ ਦੇਰ ਤੱਕ ਬਣੀ ਰਹਿੰਦੀ, ਓਨੀ ਦੇਰ ਤੱਕ ਆਤਮਾ ਦੇ ਸਿਰ ਦੇ ਉੱਤੇ ਦੁੱਖ ਹੀ ਪਏ ਰਹਿੰਦੇ ਨੇ। ਇਸ ਕਰਕੇ ਹੋਰ ਜਿਹੜਾ ਕੁਝ ਮੰਗਣਾ ਹੈ, ਸਤਿਗੁਰੂ ਆਖਦੇ ਸਿਰ ਦੁੱਖਾਂ ਕੇ ਦੁੱਖ, ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ। ਤੇ ਸਤਿਗੁਰਾਂ ਨੇ ਇਸ ਪਾਵਨ ਸ਼ਬਦ ਦੇ ਅੰਦਰ ਵੀ ਸਾਨੂੰ ਜੋ ਜਾਚ ਸਿਖਾਈ ਹੈ, ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਅਰਜ਼ੋਈ ਕੀ ਕਰਨੀ ਹੈ?
ਕਿ ਕਰ ਕਿਰਪਾ ਪਾਰ ਬ੍ਰਹਮ ਸੁਆਮੀ ਜਪੀ ਤੁਮਾਰਾ ਨਾਉ। ਹੇ ਪਾਰ ਬ੍ਰਹਮ ਪਰਮੇਸ਼ਰ ਮਾਲਕ ਸੁਆਮੀ, ਕਿਰਪਾ ਕਰੋ ਤੁਹਾਡਾ ਨਾਮ ਜਪ ਸਕੀਏ। ਮੰਗਨਾ ਮੰਗਨ ਨੀਕਾ ਹਰ ਜਸ ਗੁਰ ਤੇ ਮੰਗਣਾ, ਤਿਆਗਨਾ ਤਿਆਗਨ ਨੀਕਾ ਕਾਮ ਕ੍ਰੋਧ ਲੋਭ ਮੋਹ ਤਿਆਗਣਾ। ਸਤਿਗੁਰੂ ਆਖਦੇ ਸਭ ਤੋਂ ਉੱਤਮ ਜਿਹੜੀ ਮੰਗ ਹੈ ਉਹ ਗੁਰੂ ਪਾਸੋਂ ਹਰੀ ਦਾ ਜਸ ਮੰਗ ਲੈਣਾ, ਇਹ ਸਭ ਤੋਂ ਉੱਤਮ ਮੰਗ ਹੈ। ਤੇ ਜੋ ਸਭ ਤੋਂ ਵੱਡਾ ਤਿਆਗ ਹੈ ਉਹ ਕੀ ਹੈ? ਤਿਆਗਨਾ ਤਿਆਗਨ ਨੀਕਾ। ਨੀਕਾ ਕਹਿੰਦੇ ਨੇ ਸਭ ਤੋਂ ਜ਼ਿਆਦਾ ਸੋਹਣਾ। ਸਭ ਤੋਂ ਸੋਹਣਾ ਤਿਆਗ ਕੀ ਹੈ? ਕਾਮ ਕ੍ਰੋਧ ਲੋਭ ਮੋਹ ਤਿਆਗਣਾ। ਤੇ ਸਤਿਗੁਰਾਂ ਨੇ ਪਹਿਲੇ ਬੰਦ ਦੇ ਅੰਦਰ ਸ਼ਬਦ ਦੇ ਵਿੱਚ ਬਖਸ਼ਿਸ਼ ਕੀਤੀ। ਇਹ ਰਹਾਉ ਵਾਲੀ ਜੋ ਭਾਵਨਾ ਹੈ ਇਹ ਸ਼ਬਦ ਦਾ ਵਿਸ਼ਾ ਹੈ। ਇਸ ਵਿਸ਼ੇ ਦੀ ਰੋਸ਼ਨੀ ਦੇ ਵਿੱਚ ਹੀ ਸਾਰੇ ਸ਼ਬਦ ਦੇ ਅਰਥ ਕਰਨੇ ਨੇ। ਸਤਿਗੁਰੂ ਫਰਮਾਨ ਕਰਦੇ ਨੇ, ਤੂੰ ਸਮਰੱਥ ਸ਼ਰਨ ਕੋ ਦਾਤਾ ਦੁਖ ਭੰਜਨ ਸੁਖ ਰਾਏ, ਜਾਹੀ ਕਲੇਸ਼ ਮਿਟੇ ਭੈ ਭਰਮਾ ਨਿਰਮਲ ਗੁਣ ਪ੍ਰਭ ਗਾਏ। ਹੇ ਪਰਮਾਤਮਾ, ਤੂੰ ਸਮਰੱਥ ਹੈ, ਕਰਨ ਕਾਰਨ ਹਾਰ ਹੈ, ਸਾਰਾ ਕੁਝ ਤੇਰੇ ਹੱਥ ਵਸ ਹੈ। ਤੂੰ ਸਮਰੱਥ ਸ਼ਰਨ ਕੋ ਦਾਤਾ, ਤੇ ਜਿਹੜਾ ਤੇਰੀ ਸ਼ਰਨ ਦੇ ਵਿੱਚ ਆਉਂਦਾ ਹੈ ਉਸ ਨੂੰ ਤੂੰ ਦਾਤਾਂ ਦੇ ਕਰਕੇ ਨਿਵਾਜਦਾ ਹੈ। ਦੁੱਖ ਭੰਜਨ ਸੁਖ ਰਾਏ, ਤੂੰ ਦੁੱਖਾਂ ਨੂੰ ਭੰਨਣ ਵਾਲਾ ਤੇ ਆਤਮਾ ਨੂੰ ਸੁੱਖ ਦੇਣ ਵਾਲਾ ਰਾਜਾ ਹੈ। ਤੂੰ ਸ਼ਰਨ ਵਿੱਚ ਪਏ ਦੀ ਲਾਜ ਰੱਖਣ ਵਾਲਾ, ਕਰਨ ਕਾਰਨ ਸਮਰੱਥ, ਦੁੱਖਾਂ ਨੂੰ ਤੋੜਨ ਵਾਲਾ ਤੇ ਸੁੱਖਾਂ ਨੂੰ ਦਾਤਾਂ ਦੇਣ ਵਾਲਾ, ਸੁੱਖਾਂ ਦੀਆਂ ਦਾਤਾਂ ਦੇਣ ਵਾਲਾ ਤੂੰ ਰਾਜਾ ਹੈ, ਤੂੰ ਪਰਮਾਤਮਾ ਹੈ। ਹੇ ਪਰਮਾਤਮਾ, ਜਾਹੇ ਕਲੇਸ਼ ਮਿਟੇ ਭੈ ਭਰਮਾ ਨਿਰਮਲ ਗੁਣ ਪ੍ਰਭ ਗਾਏ। ਤੇ ਜਿਹੜੇ ਮਨੁੱਖ ਉਸ ਪਰਮਾਤਮਾ ਦੇ ਗੁਣ ਗਾਉਂਦੇ ਨੇ, ਨਿਰਮਲ ਹਿਰਦੇ ਵਾਲੇ ਹੋ ਜਾਂਦੇ ਨੇ, ਸਤਿਗੁਰੂ ਆਖਦੇ ਉਹਨਾਂ ਦੇ ਜਾਹੇ ਕਲੇਸ਼ ਮਿਟੇ ਭੈ ਭਰਮ, ਉਹਨਾਂ ਦੇ ਕਲੇਸ਼ ਸਾਰੇ ਦੇ ਸਾਰੇ, ਪਾਪ ਸਾਰੇ ਦੇ ਸਾਰੇ, ਜੀਵਨ ਦੇ ਸਾਰੇ ਝਗੜੇ ਜਿਹੜੇ ਨੇ ਉਹ ਮਿਟ ਜਾਂਦੇ ਨੇ ਤੇ ਮਨ ਦੇ ਅੰਦਰ ਕਿਸੇ ਪ੍ਰਕਾਰ ਦਾ ਨਾ ਤਾਂ ਭਰਮ ਰਹਿ ਜਾਂਦਾ ਤੇ ਨਾ ਕੋਈ ਭੈ ਰਹਿ ਜਾਂਦਾ। ਮਿਟੇ ਭੈ ਭਰਮ। ਗੁਰੂ ਸਵਾਰਿਓ, ਇਹ ਭੈ ਦਾ ਤੇ ਭਰਮ ਦਾ ਆਪਸ ਵਿੱਚ ਗਹਿਰਾ ਨਾਤਾ ਹੈ। ਜਿੰਨੀ ਦੇਰ ਤੱਕ ਮਨੁੱਖ ਦੇ ਹਿਰਦੇ ਵਿੱਚ ਭਰਮ ਨੇ, ਓਨੀ ਦੇਰ ਤੱਕ ਭੈ ਬਣਿਆ ਹੁੰਦਾ ਹੈ। ਹਮੇਸ਼ਾ ਜੀਵਨ ਸਹਿਮ ਦੇ ਵਿੱਚ ਚੱਲਦਾ ਹੈ। ਜੋ ਸ਼ਾਮ ਦੇ ਟਾਈਮ ਇਤਿਹਾਸ ਦੀ ਕਥਾ ਆ ਰਹੀ, ਉਹਦੇ ਵਿੱਚ ਬੜਾ ਜਾਦੂ ਟੂਣਿਆਂ ਦਾ ਅੱਜ ਕੱਲ੍ਹ ਵਰਣਨ ਆ ਰਿਹਾ ਹੈ। ਤੇ ਮੈਨੂੰ ਜਾਦੂ ਟੂਣੇ ਤੋਂ ਇੱਕ ਸਮਝ ਆਈ ਕਿ ਜਿਹੜਾ ਮਨੁੱਖ ਇਸ ਭਰਮ ਵਿੱਚ ਫਸਿਆ ਹੋਇਆ ਹੈ ਨਾ ਕਿ ਜੇ ਟੂਣੇ ਦੇ ਉੱਤੋਂ ਕਿਤੇ ਟੱਪ ਗਿਆ ਤੇ ਉਸ ਨੇ ਬਿਮਾਰ ਹੋ ਜਾਣਾ, ਤੇ ਇਹੋ ਜਿਹੇ ਬੰਦੇ ਸੱਚੀ ਮੁੱਚੀ ਬਿਮਾਰ ਹੋ ਜਾਂਦੇ। ਤੇ ਜਦੋਂ ਸਤਿਗੁਰੂ ਦੀ ਸੰਗਤ ਕੀਤੀ ਜਾਵੇ, ਸਤਿਗੁਰੂ ਉਸ ਦੇ ਮਨ ਦੇ ਅੰਦਰੋਂ ਇਹ ਭਰਮ ਨੂੰ ਖਤਮ ਕਰ ਦੇਣ ਕਿ ਟੂਣੇ ਦੇ ਉੱਤੋਂ ਲੰਘਣ ਨਾਲ ਕੁਝ ਵੀ ਨਹੀਂ ਹੋਣਾ, ਇਹ ਤਾਂ ਛਲਾਵਾ ਹੈ, ਇਹ ਤਾਂ ਵਹਿਮ ਹੈ, ਇਹ ਤਾਂ ਭਰਮ ਹੈ। ਕਿਸੇ ਮਨੁੱਖ ਨੇ ਭਰਮ ਦੇ ਵਿੱਚ ਆ ਕਰਕੇ ਕਿਸੇ ਹੋਰ ਮਾਂਦਰੀ ਦੇ ਕੋਲੋਂ ਆਪਣੀ ਲੁੱਟ ਖਸੁੱਟ ਕਰਾਈ, ਉਸ ਬਾਬੇ ਨੇ ਪੈਸੇ ਲੈ ਕੇ ਲਾਲਚ ਦੇ ਕਰਕੇ ਇਹਨੂੰ ਕੋਈ ਨਾਰੀਅਲ ਧਾਗੇ ਤਾਦਕ ਸੰਧੂਰੇ ਤਾਦਕ ਫੜਾ ਦਿੱਤਾ ਤੇ ਇਸ ਨੇ ਜਾ ਕੇ ਕਿਤੇ ਸੁੱਟ ਦਿੱਤਾ। ਹੁਣ ਉਹ ਬੰਦਾ ਜਿਹੜਾ ਹੈ ਉਹਦੇ ਮਨ ਦੇ ਵਿੱਚ ਭਰਮ ਹੈ, ਉਹ ਸੋਚਦਾ ਇਸ ਤਰ੍ਹਾਂ ਕਰਨ ਦੇ ਨਾਲ ਉਹਦੇ ਰੁਕੇ ਕਾਰਜ ਜਿਹੜੇ ਬਣ ਜਾਣੇ ਨੇ ਤੇ ਜਿਹੜਾ ਉਸ ਟੂਣੇ ਦੇ ਉੱਤੋਂ ਟੱਪ ਗਿਆ ਉਹਦੇ ਰੁਕ ਜਾਣੇ ਨੇ। ਪਰ ਟੱਪਣ ਵਾਲੇ ਦੇ ਮਨ ਦੇ ਅੰਦਰ ਜੇ ਭਰਮ ਹੈ ਤੇ ਉਹ ਸਹਿਮ ਦੇ ਵਿੱਚ ਰਹਿੰਦਾ ਹੈ। ਭਰਮ ਤੇ ਭੈ ਦਾ ਇਕੱਠਾ ਨਾਤਾ, ਡਰ ਦਾ ਤੇ ਭਰਮ ਦਾ ਇਕੱਠਾ ਨਾਤਾ ਹੈ। ਤੇ ਜਦੋਂ ਸਤਿਗੁਰੂ ਦੀ ਕਿਰਪਾ ਦੇ ਨਾਲ ਉਸ ਨੂੰ ਸਮਝ ਆ ਜਾਂਦਾ ਕਿ ਇਹ ਤਾਂ ਫੋਕਾ ਡਰਾਵਾ ਸੀ, ਇਹ ਤਾਂ ਛਲਾਵਾ ਸੀ, ਇਹ ਤਾਂ ਕੁਝ ਵੀ ਨਹੀਂ ਸੀ, ਤੇ ਫਿਰ ਸਾਰਾ ਭੈ ਦੂਰ ਹੋ ਜਾਂਦਾ ਹੈ। ਮੈਨੂੰ ਯਾਦ ਆ ਗਿਆ, ਪਿੰਡਾਂ ਦੇ ਵਿੱਚ ਰਹੀਦਾ ਸੀ ਤੇ ਹੁਣ ਅੱਜ ਕੱਲ੍ਹ ਤੇ ਜਿਹੜਾ ਨਹਿਰਾਂ ਦਾ ਤੇ ਸੂਬਿਆਂ ਦਾ ਪਾਣੀ ਹੈ ਨਾ, ਇਹ ਬਹੁਤ ਜ਼ਿਆਦਾ ਗੰਦਾ, ਇਹਦੇ ਵਿੱਚ ਇੰਨੀ ਜ਼ਹਿਰ ਘੁਲੀ ਹੋਈ ਕਿ ਇਹਦੇ ਵਿੱਚ ਹੱਥ ਵੀ ਧੋਣੇ ਜਿਹੜੇ ਨੇ ਉਹ ਬਿਮਾਰੀ ਨੂੰ ਆਵਾਜ਼ ਮਾਰਨ ਵਾਲੀ ਗੱਲ ਹੈ। ਪਰ ਪਹਿਲਿਆਂ ਸਮਿਆਂ ਦੇ ਵਿੱਚ, ਅੱਜ ਤੋਂ ਕੋਈ ਪੱਚੀ ਤੀਹ ਸਾਲ ਪੈਂਤੀ ਸਾਲ ਪਹਿਲਾਂ ਇਹ ਪਾਣੀ ਬੜੇ ਸਾਫ਼ ਹੁੰਦੇ ਸੀ ਤੇ ਗਰਮੀਆਂ ਦੇ ਵਿੱਚ ਅਸੀਂ ਬੱਚਿਆਂ ਨੇ ਇਕੱਠੇ ਹੋ ਕੇ ਸੂਏ ਦੇ ਉੱਤੇ ਨਹਾਉਣ ਚਲੇ ਜਾਣਾ, ਇਸ ਤਰ੍ਹਾਂ ਪਿੰਡਾਂ ਵਿੱਚ ਆਮ ਹੁੰਦਾ ਸੀ। ਤੇ ਉਧਰੋਂ ਨਾਰੀਅਲ ਜਿਹੜੇ ਸੀ ਨਾ, ਜਦੋਂ ਰੁੜਦੇ ਆਉਣੇ ਤੇ ਕਿੰਨੇ ਕਿੰਨੇ ਨਾਰੀਅਲ ਇਕੱਠੇ ਹੀ ਰੁੜਦੇ ਆਉਣੇ, ਤੇ ਅਸੀਂ ਮਨ ਦੇ ਵਿੱਚ ਬੜਾ ਡਰਿਆ ਕਰਨਾ ਨਾਰੀਅਲ ਜਿਹੜਾ, ਕਈ ਕਈ ਵਾਰੀ ਬੱਚਿਆਂ ਦੇ ਮਨ 'ਚ ਲਾਲਚ ਆਉਣਾ ਕਿ ਨਾਰੀਅਲ ਕੱਢ ਕੇ ਖਾ ਲਈਏ, ਫਿਰ ਡਰਿਆ ਕਰਨਾ ਨਹੀਂ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕਰਨ ਦੇ ਨਾਲ ਕੋਈ ਜਾਦੂ ਹੋ ਜਾਊਗਾ। ਇੱਕ ਦਿਨ ਸਾਡੇ ਨਾਲ ਇੱਕ ਪਿੰਡ ਦਾ ਵੱਡਾ ਸੀਗਾ, ਹੈ ਤੇ ਉਹ ਵੀ ਨੌਜਵਾਨ ਜਿਹੜਾ ਬੱਚਿਆਂ ਦੇ ਨਾਲ ਹੀ ਖੇਡਣ ਵਾਲਾ ਸੀ, ਪਰ ਸਾਡੇ ਤੋਂ ਪੰਜ ਸੱਤ ਸਾਲ ਉਮਰ ਵੱਡੀ ਸੀ। ਉਹ ਕਹਿੰਦਾ ਕੋਈ ਗੱਲ ਨਹੀਂ, ਮੈਨੂੰ ਮੇਰੇ ਡੈਡੀ ਨੇ ਆਖਿਆ ਇਹ ਸਾਰੇ ਵਹਿਮ ਹੁੰਦੇ ਨੇ। ਸਾਨੂੰ ਬਸ ਉਹਨੇ ਇੰਨਾ ਲਫ਼ਜ਼ ਹੀ ਬੋਲਿਆ, ਇਹ ਸਾਰੇ ਵਹਿਮ ਹੁੰਦੇ ਨੇ। ਜੀ ਸਾਡਾ ਵੀ ਕਰਦਾ ਸੀ ਤੇ ਅਸੀਂ ਉਹ ਨਾਰੀਅਲ ਜਿਹੜੇ ਸੀ ਉਹ ਤਿੰਨ ਚਾਰ ਰੁੜਦੇ ਆਉਂਦੇ ਸੀ, ਭੰਨ ਕੇ ਆਪਾਂ ਛਕ ਲਏ। ਤੇ ਉਸ ਦਿਨ ਤੋਂ ਬਾਅਦ ਵਿੱਚ ਫਿਰ ਉਹ ਮਨ ਦੇ ਵਿੱਚੋਂ ਭਰਮ ਨਿਕਲ ਗਿਆ ਤੇ ਜੋ ਕੁਝ ਵੀ ਉਹ ਟੂਣਾ ਕਰਕੇ ਲੋਕੀ ਰੋੜਿਆ ਕਰਦੇ ਸੀ, ਅਸੀਂ ਸਾਰਾ ਹੀ ਛਕ ਲਿਆ ਕਰਦੇ ਸੀਗੇ। ਇਸ ਤਰ੍ਹਾਂ ਮਨ ਦੇ ਵਿੱਚੋਂ ਜਦੋਂ ਭਰਮ ਨਿਕਲਿਆ ਤੇ ਉਹ ਭੈ ਵੀ ਸਾਰਾ ਦੂਰ ਹੋ ਗਿਆ। ਤੇ ਇਹ ਕਦੋਂ ਹੁੰਦਾ ਹੈ? ਜਦੋਂ ਗੁਰੂ ਦੀ ਸ਼ਰਨ ਲਈ ਜਾਵੇ, ਜਦੋਂ ਅਕਲ ਨੂੰ ਵਿਚਾਰਿਆ ਜਾਵੇ, ਜਦੋਂ ਦਿਮਾਗ ਦੇ ਪਰਦੇ ਖੋਲ੍ਹੇ ਜਾਣ ਤੇ ਉਦੋਂ ਹੀ ਭਰਮ ਦੂਰ ਹੁੰਦੇ ਨੇ। ਜਿੰਨੀ ਦੇਰ ਤੱਕ ਭਰਮ ਬਣੇ ਹੁੰਦੇ ਹਨ, ਓਨੀ ਦੇਰ ਤੱਕ ਪਰਮਾਤਮਾ ਦਾ ਦੀਦਾਰ ਵੀ ਨਹੀਂ ਹੋ ਸਕਦਾ। ਕਬੀਰ ਸਾਹਿਬ ਆਖਦੇ, ਕਹੋ ਕਬੀਰ ਮਨ ਭਇਆ ਆਨੰਦਾ, ਗਿਆ ਭਰਮ ਰਹਿਆ ਪਰਮਾਨੰਦਾ। ਖੈਰ ਮੈਂ ਵਿਸ਼ੇ ਦੇ ਵਿੱਚ ਵਾਪਸ ਆਵਾਂ। ਸਤਿਗੁਰੂ ਆਖਦੇ, ਤੂੰ ਸਮਰੱਥ ਸ਼ਰਨ ਕੋ ਦਾਤਾ ਦੁਖ ਭੰਜਨ ਸੁਖ ਰਾਏ, ਜਾਹੇ ਕਲੇਸ਼ ਮਿਟੇ ਭੈ ਭਰਮਾ ਨਿਰਮਲ ਗੁਣ ਪ੍ਰਭ ਗਾਏ। ਤੇ ਜਦੋਂ ਭਰਮ ਮਿਟ ਜਾਂਦੇ ਨੇ, ਸਾਰੇ ਦੇ ਸਾਰੇ ਭੈ ਦੂਰ ਹੋ ਜਾਂਦੇ ਨੇ। ਇਹ ਸਾਰਾ ਕੁਝ ਕਦੋਂ ਹੁੰਦਾ ਹੈ? ਜਦੋਂ ਨਿਰਮਲ ਗੁਣ ਪ੍ਰਭ ਗਾਏ, ਜਦੋਂ ਮੈਲ ਨੂੰ ਧੋਣ ਵਾਲੇ ਪਰਮਾਤਮਾ ਦੇ ਗੁਣ ਗਾਏ ਜਾਣ। ਹੁਣ ਮੈਲ ਨੂੰ ਧੋਣ ਵਾਲੇ, ਪਾਪਾਂ ਨੂੰ ਦੂਰ ਕਰਨ ਵਾਲੇ ਗੁਣ ਜਿਹੜੇ ਕਿਹੜੇ ਨੇ ਜਿਹੜੇ ਗਾਏ ਜਾਣ? ਇਹ ਗੁਰੂ ਦੀ ਬਾਣੀ ਹੈ। ਗੁਰੂ ਦੀ ਬਾਣੀ ਨੂੰ ਜਿਹੜਾ ਗਾਵੇਗਾ ਉਸ ਦੇ ਪਾਪ ਦੂਰ ਹੋਣਗੇ। ਤੇ ਤੁਸੀਂ ਆਖੋਗੇ ਭਾਈ ਜੀ ਦੋ ਚਾਰ ਦਿਨ ਬਾਅਦ ਵੀ ਤੁਸੀਂ ਉਹੀ ਗੱਲ ਕਰਨੀ ਤੇ ਦੋ ਚਾਰ ਦਿਨ ਪਹਿਲਾਂ ਵੀ ਤੁਸੀਂ ਉਹੀ ਗੱਲ ਕਰ ਰਹੇ ਸੀ ਕਿ ਹਰ ਹਰ ਕਰੇ ਨਿਤ ਕਪਟ ਕਮਾਵੇ ਹਿਰਦਾ ਸ਼ੁੱਧ ਨਾ ਹੋਏ। ਹਰੀ ਹਰੀ ਕਰੀ ਜਾਵੇ ਤੇ ਕਪਟ ਵੀ ਰੱਖੇ ਤੇ ਹਿਰਦਾ ਸ਼ੁੱਧ ਨਹੀਂ ਹੁੰਦਾ। ਤੇ ਇਸ ਤਰ੍ਹਾਂ ਤੁਸੀਂ ਕਦੇ ਕਹਿ ਦਿੰਦੇ ਹੋ ਮਨਮੁਖ ਹਰ ਹਰ ਕਰ ਥੱਕੇ ਮੈਲ ਨਾ ਸਕੀ ਧੋਏ। ਇਹ ਸਾਰਾ ਕੁਝ ਮੈਂ ਆਪਣੇ ਕੋਲੋਂ ਨਹੀਂ ਕਹਿੰਦਾ, ਇਹ ਤਾਂ ਗੁਰੂ ਦੀ ਬਾਣੀ ਆਖਦੀ ਹੈ ਤੇ ਇਹ ਹੈ ਵੀ ਠੀਕ ਹੈ। ਜਿੰਨੀ ਦੇਰ ਤੱਕ ਮਨੁੱਖ ਮਨਮੁਖ ਹੈ, ਓਨੀ ਦੇਰ ਤੱਕ ਹਰੀ ਹਰੀ ਕਰੀ ਜਾਵੇ, ਬਾਣੀ ਪੜ੍ਹੀ ਜਾਵੇ, ਓਨੀ ਦੇਰ ਤੱਕ ਉਹਦੀ ਮੈਲ ਨਹੀਂ ਧੋਤੀ ਜਾਣੀ। ਇਸ ਤਰ੍ਹਾਂ ਪੜ੍ਹਿਆ ਮੈਲ ਨਾ ਉਤਰੇ, ਪੁੱਛੋ ਗਿਆਨੀਆਂ ਜਾਏ, ਬਾਣੀ ਦੇ ਵਿੱਚ ਆਖਿਆ। ਹੁਣ ਗੁਣ ਗਾਉਣੇ ਜਿਹੜੇ ਨੇ ਉਹ ਕਿਸ ਤਰ੍ਹਾਂ ਗਾਉਣ ਨਾਲ ਮੈਲ ਜਿਹੜੀ ਉਤਰਦੀ ਹੈ? ਸਤਿਗੁਰਾਂ ਨੇ ਬਾਣੀ ਦੇ ਵਿੱਚ ਆਖਿਆ ਕਿ ਜੈਸਾ ਸੇਵੇ ਤੈਸੋ ਹੋਏ। ਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਬਚਨ ਹੈ ਗੌੜੀ ਰਾਗ ਦੇ ਅੰਦਰ ਕਿ ਜੈਸਾ ਸੇਵੇ ਤੈਸੋ ਹੋਏ, ਭੈ ਰਚ ਰਾਤੇ ਨਿਰਭਉ ਹੋਏ, ਜੈਸਾ ਸੇਵੇ ਤੈਸੋ ਹੋਏ। ਜਿਹੜਾ ਪ੍ਰਮਾਤਮਾ ਦੇ ਭੈ ਦੇ ਵਿੱਚ, ਅਦਬ ਦੇ ਵਿੱਚ ਰਹਿੰਦਿਆਂ ਹੋਇਆਂ ਉਸ ਦੇ ਗੁਣ ਗਾਉਂਦਾ ਹੈ ਨਾ, ਉਹ ਨਿਰਭਉ ਹੋ ਜਾਂਦਾ ਹੈ। ਤੇ ਜਿਹੜਾ ਨਿਰਭਉ ਹੋ ਜਾਂਦਾ ਹੈ ਉਸ ਮਨੁੱਖ ਨੂੰ ਪ੍ਰਮਾਤਮਾ ਆਪਣੇ ਵਰਗਾ ਕਰ ਲੈਂਦਾ ਹੈ। ਜੈਸਾ ਸੇਵੇ ਤੈਸੋ ਹੋਏ। ਹੁਣ ਇੱਥੇ ਮੈਂ ਥੋੜ੍ਹਾ ਜਿਹਾ ਜੋ ਬੰਦਗੀ ਕਰਨ ਵਾਲੇ ਨੇ, ਆਪਣੇ ਵੱਲੋਂ ਅਸੀਂ ਸਾਰੀ ਬੰਦਗੀ ਕਰਦੇ, ਜਦੋਂ ਸਿਮਰਨ ਕਰਦੇ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ, ਰਾਮ ਰਾਮ ਦਾ ਜਾਪ ਕਰਦੇ, ਆਪਣੇ ਵੱਲੋਂ ਅਸੀਂ ਸਾਰੇ ਹੀ ਸਿਮਰਨ ਕਰਦੇ, ਬੰਦਗੀ ਕਰਦੇ ਹਾਂ। ਪਰ ਗੁਰੂ ਸਵਾਰਿਓ, ਸਭ ਦੇ ਮਨ ਦੇ ਅੰਦਰ ਪਰਮਾਤਮਾ ਦੀ ਤਸਵੀਰ ਵੱਖਰੀ ਹੁੰਦੀ। ਪਰਮਾਤਮਾ ਸਾਰਿਆਂ ਦੇ ਮਨ ਵਿੱਚ ਵੱਖਰਾ ਹੁੰਦਾ। ਤੁਸੀਂ ਕਹੋਗੇ ਰੱਬ ਤੇ ਇੱਕ ਹੈ, ਗੋਡ is one. ਤੇ ਆਪਾਂ ਵੈਸੇ ਗੁਰੂ ਸਵਾਰਿਓ ਜੇ ਮਨਾਂ ਦੇ ਅੰਦਰ ਸੋਚ ਕੇ ਵੇਖੀਏ ਨਾ, ਤੇ ਸਾਰਿਆਂ ਦਾ ਹੀ ਰੱਬ ਵੱਖਰਾ ਹੈ। ਕੋਈ ਸੋਚਦਾ ਕਿ ਰੱਬ ਇਸ ਤਰ੍ਹਾਂ ਦਾ ਹੈ, ਕਿ ਉਸ ਨੇ ਮੇਰੇ ਘਰ ਦੇ ਵਿੱਚ ਲਹਿਰਾਂ ਬਹਿਰਾਂ ਕਰ ਦੇਣੀਆਂ ਤੇ ਗੁਆਂਢੀ ਜਿਹੜਾ ਹੈ ਨਾ ਉਸ ਨੂੰ ਅੱਤ ਦੀ ਕੰਗਾਲੀ ਦੇ ਵਿੱਚ ਪਾ ਦੇਣਾ, ਮੇਰੇ ਸਾਰੇ ਹੀ ਦੁਸ਼ਮਣ ਮਾਰ ਦੇਣੇ ਨੇ, ਬਾਹਰੀ ਦੁਸ਼ਮਣ ਜਿਹੜੇ ਦੁਨੀਆ ਦੇ ਲੋਕ ਨੇ। ਪਰਮਾਤਮਾ ਸਾਡੇ ਦੁਸ਼ਮਣਾਂ ਨੂੰ ਮਾਰਦਾ, ਪਰ ਜਿਹੜੇ ਅੰਦਰ ਸਾਡੇ ਨੇ ਕਾਮ ਆਦਿਕ ਜਿਹੜੇ ਵਿਕਾਰ ਨੇ, ਇਹ ਦੁਸ਼ਮਣਾਂ ਦਾ ਨਾਸ਼ ਕਰਦਾ ਹੈ। ਅਸੀਂ ਜਦੋਂ ਇਸ ਤਰ੍ਹਾਂ ਸੋਚਦੇ ਹਾਂ ਨਾ ਰੱਬ ਦੇ ਬਾਰੇ ਕਿ ਮੈਂ ਰੱਬ ਦੀ ਹੁਣ ਬੰਦਗੀ ਕਰਨ ਡਿਆ ਤੇ ਰੱਬ ਨੇ ਦੂਜੇ ਸਾਰੀ ਦੁਨੀਆ ਦੇ ਹੱਕ ਮਾਰ ਕੇ ਮੇਰੇ ਘਰ ਵਿੱਚ ਮੇਰਾ ਘਰ ਭਰ ਦੇਣਾ, ਤੇ ਸਾਡਾ ਰੱਬ ਜਿਹੜਾ ਹੈ ਫਿਰ ਪੱਖਪਾਤੀ ਰੱਬ ਹੈ। ਸਾਡਾ ਰੱਬ ਜਿਹੜਾ ਉਹ ਨਹੀਂ ਹੈ ਜਿਹੜਾ ਨਿਰਲੇਪ ਹੈ, ਜਿਹੜਾ ਨਿਰਵੈਰ ਹੈ, ਜਿਹੜਾ ਨਿਰਭਉ ਹੈ। ਫਿਰ ਸਾਡਾ ਰੱਬ ਉਹ ਨਹੀਂ ਰਹਿ ਜਾਂਦਾ। ਫਿਰ ਅਸੀਂ ਕਿਸੇ ਦੂਜੇ ਦੀ ਪੂਜਾ ਕਰ ਰਹੇ ਹੁੰਦੇ ਹਾਂ ਜਿਹੜਾ ਬੜਾ ਮਤਲਬੀ ਹੋਵੇ, ਜਿਹੜਾ ਆਪਣਿਆਂ ਨੂੰ ਆ ਕਰਕੇ ਦਾਤਾਂ ਦੇਵੇ ਤੇ ਜਿਹੜੇ ਦੂਸਰੇ ਨੇ ਉਹਨਾਂ ਸਾਰਿਆਂ ਨੂੰ ਇੱਕਦਮ ਉਹ ਖਾਲੀ ਕਰ ਦੇਵੇ। ਪਰ ਉਹ ਪਰਮਾਤਮਾ ਜਿਹੜਾ ਨਿਰਵੈਰ ਹੈ, ਨਿਰਭਉ ਹੈ, ਨਿਰਲੇਪ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਖਦੇ ਨੇ ਕਿ ਉਸ ਪਰਮਾਤਮਾ ਨੂੰ ਕੀ ਲੋੜ ਪਈ ਹੈ ਉਹ ਅਰਜਨ ਦੇ ਰਥ ਦਾ ਸਾਰਥੀ ਬਣ ਜਾਵੇ। ਕੌਣ ਬਾਟ ਪਰੀ ਤਿਸੈ ਪਥ ਸਾਰਥੀ ਰਥ ਹੋਵੇ। ਉਸ ਨੂੰ ਕੀ ਲੋੜ ਹੈ ਅਰਜਨ ਦੇ ਰਥ ਦਾ ਸਾਰਥੀ ਬਣ ਜਾਵੇ, ਭਾਵ ਕਿ ਉਹ ਕਿਸੇ ਇੱਕ ਦੇ ਪੱਖ ਵਿੱਚ ਨਹੀਂ ਖਲੋਂਦਾ। ਤੇ ਫੇਰ ਪਰਮਾਤਮਾ ਦਾ ਪੱਖ ਕੀ ਹੈ? ਜਦੋਂ ਮਨੁੱਖ ਪਰਮਾਤਮਾ ਦੇ ਪੱਖ ਵਿੱਚ ਖਲੋ ਜਾਂਦਾ ਉਦੋਂ ਲਾਜ ਰੱਖੀ ਜਾਂਦੀ। ਹੁਣ ਪਰਮਾਤਮਾ ਵਾਲੇ ਪਾਸੇ ਕਿਵੇਂ ਖਲੋਣਾ? ਹਮ ਪਰੇ ਭਾਗ ਤੁਮ ਪਾਸੇ। ਅਸੀਂ ਜਦੋਂ ਉਸ ਪਰਮਾਤਮਾ ਦੇ ਪਾਸੇ ਵੱਲ ਹੋ ਜਾਂਦੇ ਹਾਂ ਉਦੋਂ ਸਾਡੀ ਲਾਜ ਰੱਖੀ ਜਾਂਦੀ ਹੈ। ਤੇ ਪਰਮਾਤਮਾ ਵਾਲਾ ਪਾਸਾ ਕਿਹੜਾ ਹੈ? ਨਿਰਮਲ ਪਾਸਾ, ਜਿੱਥੇ ਕਿਸੇ ਪ੍ਰਕਾਰ ਦੇ ਵੈਰ ਵਿਰੋਧ ਵਾਸਤੇ, ਮੇਰ ਤੇਰ ਵਾਸਤੇ ਕੋਈ ਥਾਂ ਨਹੀਂ ਹੈ। ਜਦੋਂ ਸਾਡਾ ਰੱਬ ਇਸ ਤਰ੍ਹਾਂ ਦਾ ਹੈ ਕਿ ਮੇਰ ਤੇਰ ਨਹੀਂ ਕਰਦਾ, ਸਭ ਨੂੰ ਪ੍ਰੇਮ ਕਰਦਾ, ਤੇ ਫਿਰ ਜੈਸਾ ਸੇਵੇ ਤੈਸੋ ਹੋਏ। ਗੁਰੂ ਨਾਨਕ ਸਾਹਿਬ ਆਖਦੇ ਜਿੱਦਾਂ ਦਾ ਰੱਬ ਤੁਸੀਂ ਸੇਵਦੇ ਹੋ ਉਸ ਤਰ੍ਹਾਂ ਦਾ ਤੁਹਾਡਾ ਜੀਵਨ ਹੋ ਜਾਵੇਗਾ। ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ, ਬੜਦ ਚਰੇ ਡੌਰੂ ਟਮਕਾਵੈ। ਮਹਾਮਾਈ ਕੀ ਪੂਜਾ ਕਰੇ ਨਰ ਸੇ ਨਰ ਹੋਏ ਅਵਤਰੈ। ਸਤਿਗੁਰਾਂ ਨੇ ਬਾਣੀ ਵਿੱਚ ਬੜਾ ਸਪਸ਼ਟ ਦੱਸਿਆ ਕਿ ਜਿਸ ਤਰ੍ਹਾਂ ਦੇ ਰੱਬ ਦੀ ਕਲਪਨਾ ਕਰਕੇ ਮਨੁੱਖ ਉਹਦੀ ਬੰਦਗੀ ਕਰੇਗਾ ਉਸ ਤਰ੍ਹਾਂ ਦਾ ਹੋ ਜਾਵੇਗਾ। ਜੇ ਮਨੁੱਖ ਰੱਬ ਦੀ ਕਲਪਨਾ ਸ਼ਿਵ ਜੀ ਦੇ ਰੂਪ ਦੇ ਵਿੱਚ ਕਰਕੇ ਉਹਦੀ ਬੰਦਗੀ ਕਰੇਗਾ ਤੇ ਉਹ ਕੀ ਹੋਵੇਗਾ? ਪਿੱਛੇ ਜੇ ਅਸੀਂ ਦੇਖਿਆ ਨਾ ਕਿ ਉੱਥੇ ਬਨਾਰਸ ਦੇ ਵਿੱਚ ਜਿਹੜਾ ਮੇਲਾ ਲੱਗਾ ਸੀ ਕੁੰਭ ਦਾ, ਕਿੰਨੀਆਂ ਵੀਡੀਓ ਆਈਆਂ, ਕਿੰਨੇ ਉਹ ਨਾਂਗੇ ਸਾਧੂ ਸੀ ਜਿਹੜੇ ਜਿਸ ਤਰ੍ਹਾਂ ਡਮਰੂ ਵਜਾਉਂਦੇ ਸੀ, ਉਹਨਾਂ ਦੇ ਸਿਰ ਦੇ ਵਿੱਚੋਂ ਜਿਵੇਂ ਵੀ ਉਹ ਸਵਾਹ ਮਲੀ ਹੋਈ ਸੀ। ਜਿਸ ਤਰ੍ਹਾਂ ਦਾ ਉਹਨਾਂ ਨੇ ਸ਼ਿਵ ਜੀ ਦਾ ਰੂਪ ਚਿਤਵਿਆ ਆਪਣੇ ਮਨ ਦੇ ਵਿੱਚ, ਉਦਾਂ ਦਾ ਉਹ ਆਪਣਾ ਬਣਾਉਂਦੇ ਨੇ।
ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ, ਬੜਦ ਚਰੇ ਡੌਰੂ ਟਮਕਾਵੈ। ਜਿਹਦੇ ਮਨ ਦੇ ਵਿੱਚ ਤਸਵੀਰ ਹੈ ਕਿ ਰੱਬ ਸ਼ਿਵ ਜੀ ਵਰਗਾ ਹੈ, ਰੱਬ ਆਪਣੇ ਪਿੰਡੇ ਦੇ ਉੱਤੇ ਭਸਮ ਮਲ ਕੇ ਰੱਖਦਾ, ਰੱਬ ਸਿਰ ਦੇ ਉੱਤੇ ਜੜਾਵਾਂ ਬੰਨ੍ਹ ਕੇ ਰੱਖਦਾ, ਉਹ ਫਿਰ ਕੀ ਕਰਦਾ? ਉਹ ਆਪਣੇ ਪਿੰਡੇ ਦੇ ਉੱਤੇ ਭਸਮ ਮਲ ਲੈਂਦਾ, ਉਹ ਆਪਣੇ ਸਿਰ ਦੇ ਉੱਤੇ ਜੜਾਵਾਂ ਰੱਖ ਲੈਂਦਾ। ਇਸ ਤਰ੍ਹਾਂ ਜਿੱਦਾਂ ਦੇ ਪਰਮਾਤਮਾ ਨੂੰ ਅਸੀਂ ਸੇਵਦੇ ਹਾਂ, ਉੱਦਾਂ ਦਾ ਸਾਡਾ ਆਪਣਾ ਜੀਵਨ ਹੋ ਜਾਂਦਾ। ਤੇ ਮੈਂ ਵੈਸੇ ਵਿਸ਼ਾ ਤੇ ਨਹੀਂ, ਪਰ ਇੱਥੇ ਦੱਸ ਦੇਵਾਂ ਤੇ ਕਈ ਵਾਰੀ ਅਸੀਂ ਕਿਸੇ ਰਾਜਨੀਤਿਕ ਬੰਦੇ ਦੀ ਵੀ ਭਗਤੀ ਕਰਨ ਲੱਗ ਜਾਂਦੇ ਤੇ ਫਿਰ ਸਾਡਾ ਜੀਵਨ ਵੀ ਉੱਦਾਂ ਦਾ ਹੋ ਜਾਂਦਾ। ਜੇ ਉਹ ਰਾਜਨੀਤਿਕ ਬੰਦਾ ਜਿਹੜਾ ਕਿਸੇ ਇੱਕ ਵਰਗ ਜਾਂ ਧਰਮ ਦੇ ਨਾਲ ਨਫ਼ਰਤ ਕਰਦਾ ਹੋਵੇ ਤੇ ਅਸੀਂ ਵੀ ਉਸ ਵਰਗ ਜਾਂ ਧਰਮ ਦੇ ਨਾਲ ਨਫ਼ਰਤ ਕਰਨ ਲੱਗ ਜਾਂਦੇ। ਜਿਹਦੀ ਭਗਤੀ ਕਰਨ ਲੱਗ ਜਾਈਏ, ਚਾਹੇ ਉਹ ਬੰਦਾ ਹੋਵੇ, ਚਾਹੇ ਉਹ ਦੇਵਤਾ ਹੋਵੇ, ਚਾਹੇ ਉਹ ਰੱਬ ਹੋਵੇ, ਚਾਹੇ ਪੀਰ ਫਕੀਰ ਹੋਵੇ, ਚਾਹੇ ਕੋਈ ਕਾਲਪਨਿਕ ਹਸਤੀ ਹੋਵੇ, ਅਸੀਂ ਜਿੱਦਾਂ ਦਾ ਉਹਨੂੰ ਆਪਣੇ ਮਨ ਵਿੱਚ ਸੋਚਿਆ ਹੈ, ਜੇ ਉਹਦੀ ਬੰਦਗੀ ਕਰਾਂਗੇ ਤੇ ਉੱਦਾਂ ਦੇ ਹੋ ਜਾਵਾਂਗੇ। ਜੇ ਅਸੀਂ ਕਿਤੇ ਤਾਂਤਰਿਕ ਬਣ ਜਾਈਏ ਤੇ ਫਿਰ ਭੂਤਾਂ ਪ੍ਰੇਤਾਂ ਵਰਗਾ ਬੰਦੇ ਦਾ ਜੀਵਨ ਹੋ ਜਾਂਦਾ। ਸੋ ਜਿਸ ਤਰ੍ਹਾਂ ਦਾ ਰੱਬ ਹੈ ਉਸ ਤਰ੍ਹਾਂ ਦਾ ਮਨੁੱਖ ਨੇ ਹੋਣਾ ਹੈ। ਤੇ ਜੇ ਅਸੀਂ ਰੱਬ ਨੂੰ ਪੱਖਪਾਤੀ ਸਮਝਿਆ ਤੇ ਐਸੇ ਬੰਦੇ ਕਈ ਵਾਰ ਤੁਸੀਂ ਦੇਖਿਓ ਜੀਵਨ ਦੇ ਵਿੱਚ, ਤੁਸੀਂ ਕਹੋਗੇ ਪਤਾ ਨਹੀਂ ਕੀ ਗੱਲ, ਫਲਾਣਾ ਬੰਦਾ ਜਿਹੜਾ ਹੈ ਉਹ ਗੁਰਦੁਆਰੇ ਤੇ ਬੜਾ ਜਾਂਦਾ ਸੀ, ਉਹ ਬੰਦਾ ਮੰਦਿਰ ਤੇ ਬੜਾ ਜਾਂਦਾ ਸੀ, ਪਰ ਉਹਨੇ ਇਸ ਤਰ੍ਹਾਂ ਕਿਉਂ ਕਰ ਦਿੱਤਾ? ਉਹ ਭਾਵੇਂ ਗੁਰਦੁਆਰੇ ਜਾਂਦਾ ਸੀ ਪਰ ਉਹਦੇ ਮਨ ਦੇ ਵਿੱਚ ਗੁਰੂ ਨਿਰਵੈਰ ਨਹੀਂ ਸੀ, ਗੁਰੂ ਨਿਰਪੱਖ ਨਹੀਂ ਸੀ। ਉਹਦੇ ਮਨ ਵਿੱਚ ਉਹਨੂੰ ਲੱਗਦਾ ਸੀ ਕਿ ਗੁਰੂ ਜਿਹੜਾ ਇਹ ਪੱਖਪਾਤੀ ਹੈ, ਗੁਰੂ ਜਿਹੜਾ ਮੇਰੇ ਵੈਰੀਆਂ ਨਾਲ ਵੈਰ ਕੱਢੇਗਾ ਜਾ ਕਰਕੇ। ਗੁਰੂ ਤਾਂ ਸਤਿਗੁਰ ਸਭਨਾਂ ਦਾ ਭਲਾ ਮਨਾਏਦਾ, ਉਹ ਤਾਂ ਸਾਰਿਆਂ ਦਾ ਭਲਾ ਮੰਗਦਾ ਹੈ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਨ ਆਈ। ਗੁਰੂ ਦਾ ਤਾਂ ਕੋਈ ਵੈਰੀ ਨਹੀਂ, ਗੁਰੂ ਵਾਸਤੇ ਤਾਂ ਕੋਈ ਬੇਗਾਨਾ ਨਹੀਂ। ਤੇ ਜਿਹੜਾ ਗੁਰੂ ਦੀ ਸ਼ਰਨ ਦੇ ਵਿੱਚ ਗੁਰੂ ਨੂੰ ਇਸ ਤਰ੍ਹਾਂ ਦਾ ਸਮਝ ਕਰਕੇ ਪਵੇਗਾ ਨਾ, ਤੇ ਯਾਦ ਰੱਖਿਓ ਉਸ ਬੰਦੇ ਦੀ ਜ਼ਿੰਦਗੀ ਦੇ ਵਿੱਚੋਂ ਵੀ ਵੈਰੀ ਸਾਰੇ ਖਤਮ ਹੋ ਜਾਣਗੇ। ਸਤਿਗੁਰੂ ਆਖਦੇ ਇਹ ਵੈਰੀ ਮਿੱਤਰ ਸਭ ਕੀਤੇ ਆ, ਨਹੀਂ ਮੰਗੇ ਮੰਦਾ। ਫਿਰ ਉਹ ਮਨੁੱਖ ਦੇ ਜਿੰਨੇ ਵੈਰੀ ਨੇ ਉਹਨੂੰ ਸਾਰੇ ਮਿੱਤਰਾਂ ਦੇ ਸਮਾਨ ਹੀ ਲੱਗਣ ਲੱਗ ਜਾਂਦੇ। ਉਹ ਕਹਿੰਦਾ ਜਿਸ ਤਰ੍ਹਾਂ ਦੇ ਮੇਰੇ ਮਿੱਤਰ ਉਸ ਤਰ੍ਹਾਂ ਦੇ ਮੇਰੇ ਵੈਰੀ। ਹੇ ਰੱਬਾ, ਤੂੰ ਮੇਰੇ ਮਿੱਤਰਾਂ ਦਾ ਵੀ ਭਲਾ ਕਰ ਤੇ ਮੇਰੇ ਵੈਰੀਆਂ ਦਾ ਵੀ ਭਲਾ ਕਰ। ਫਿਰ ਉਹ ਕਿਸੇ ਦਾ ਮੰਦਾ ਨਹੀਂ ਮੰਗਦਾ। ਇਹ ਵੈਰੀ ਮਿੱਤਰ ਸਭ ਕੀਤੇ ਆ, ਨਹੀਂ ਮੰਗੈ ਮੰਦਾ। ਫਿਰ ਉਹਦਾ ਲੇਖਾ ਹੀ ਸਾਰਾ ਸਾਫ਼ ਹੋ ਜਾਂਦਾ ਹੈ। ਜੈਸਾ ਸੇਵੇ ਤੈਸੋ ਹੋਏ। ਇਸ ਕਰਕੇ ਅਸੀਂ ਜਦੋਂ ਪਰਮਾਤਮਾ ਦੀ ਇਬਾਦਤ ਕਰਨੀ ਤੇ ਅਸੀਂ ਇਹ ਸੋਚਣਾ ਹੈ ਕਿ ਪਰਮਾਤਮਾ ਉਸ ਤਰ੍ਹਾਂ ਦਾ ਹੈ ਜੈਸੇ ਸੂਰ ਸਰਬ ਕੋ ਸੋਖ, ਜਿਸ ਤਰ੍ਹਾਂ ਸੂਰਜ ਸਾਰਿਆਂ ਨੂੰ ਸੁੱਖ ਦਿੰਦਾ ਹੈ। ਜਿਉ ਬਸਦਾ ਕੋ ਖੋਦੈ ਕੋ ਚੰਦਨ ਲੇਪ, ਜਿਸ ਤਰ੍ਹਾਂ ਧਰਤੀ ਨੂੰ ਕੋਈ ਖੋਦਦਾ ਹੈ, ਕੋਈ ਚੰਦਨ ਦਾ ਲੇਪ ਕਰਦਾ, ਉੱਤੇ ਪੋਚਾ ਫੇਰਦਾ ਹੈ, ਪਰ ਧਰਤੀ ਜਿਹੜੀ ਹੈ ਸਹਿਜ ਦੇ ਵਿੱਚ ਟਿਕੀ ਰਹਿੰਦੀ ਹੈ। ਉਹ ਪਰਮਾਤਮਾ ਤੇ ਪਰਮਾਤਮਾ ਦੇ ਜਨ ਤੇ ਸਤਿਗੁਰੂ ਹਮੇਸ਼ਾ ਸਹਿਜ ਅਵਸਥਾ ਦੇ ਵਿੱਚ ਰਹਿੰਦੇ ਨੇ। ਸਾਰਿਆਂ ਦੇ ਉੱਤੇ ਬਰਾਬਰ ਦੀ ਦ੍ਰਿਸ਼ਟੀ ਹੈ, ਉਹਨਾਂ ਦੀ ਕਿਰਪਾ ਦ੍ਰਿਸ਼ਟੀ ਹੈ। ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ, ਉਹ ਪਰਮਾਤਮਾ ਸਾਰਿਆਂ ਦੇ ਉੱਤੇ ਕਿਰਪਾ ਦ੍ਰਿਸ਼ਟੀ ਕਰਕੇ, ਕਿਰਪਾ ਦੀ ਨਜ਼ਰ ਕਰਕੇ ਖੁਸ਼ ਹੁੰਦਾ ਹੈ। ਸੋ ਸਤਿਗੁਰੂ ਆਖਦੇ ਨੇ ਕਿ ਜੇ ਇਸ ਤਰ੍ਹਾਂ ਦਾ ਪਰਮਾਤਮਾ ਹਿਰਦੇ ਵਿੱਚ ਵਸ ਜਾਵੇ, ਉਹਦੇ ਗੁਣ ਗਾਏ ਜਾਣ ਤੇ ਫਿਰ ਉਹਦੇ ਵਰਗੇ ਹੋ ਜਾਈਦਾ ਹੈ। ਇਸ ਤਰ੍ਹਾਂ ਹੀ ਸਵਾਰਿਓ, ਗੁਰੂ ਸਵਾਰਿਓ, ਜਦੋਂ ਜਾਹੇ ਕਲੇਸ਼ ਮਿਟੇ ਭੈ ਭਰਮਾ ਨਿਰਮਲ ਗੁਣ ਪ੍ਰਭ ਗਾਏ, ਜਦੋਂ ਨਿਰਮਲ ਕਰਨ ਵਾਲੇ, ਪਾਪਾਂ ਨੂੰ ਧੋਣ ਵਾਲੇ ਉਸ ਪਰਮਾਤਮਾ ਦੇ ਗੁਣ ਗਾਏ ਜਾਂਦੇ ਨੇ ਨਾ, ਇਸ ਤਰ੍ਹਾਂ ਪਰਮਾਤਮਾ ਨੂੰ ਸਿਮਰਦੇ ਆ ਕਿ ਉਹ ਨਿਰਵੈਰ ਹੈ, ਨਿਰਭਉ ਹੈ, ਫਿਰ ਮਨੁੱਖ ਦੇ ਸਾਰੇ ਦੇ ਸਾਰੇ ਕਲੇਸ਼ ਵੀ ਮਿਟ ਜਾਂਦੇ ਨੇ ਤੇ ਸਾਰੇ ਦੇ ਸਾਰੇ ਭਰਮ ਵੀ ਖਤਮ ਹੋ ਜਾਂਦੇ। ਤੇ ਜਦੋਂ ਭਰਮ ਖਤਮ ਹੋ ਜਾਂਦੇ ਫਿਰ ਸਾਰੇ ਦੇ ਸਾਰੇ ਭੈ ਡਰ ਵੀ ਉਹਦੇ ਖਤਮ ਹੋ ਜਾਂਦੇ ਨੇ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸਤਿਗੁਰ ਸੇਵ ਲੱਗੇ ਹਰ ਚਰਨੀ, ਵੱਡੇ ਭਾਗ ਲਿਵ ਲਾਗੀ। ਕਵਲ ਪ੍ਰਗਾਸ ਭਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਜਿਹੜੇ ਮਨੁੱਖ ਸਤਿਗੁਰ ਸੇਵ, ਸਤਿਗੁਰ ਸੇਵ ਦੇ ਵਾਵੇ ਨੂੰ ਸਿਹਾਰੀ ਹੈ, ਸਤਿਗੁਰੂ ਨੂੰ ਯਾਦ ਕਰਕੇ, ਸਤਿਗੁਰੂ ਦੀ ਸੇਵਾ ਕਰਕੇ, ਸਤਿਗੁਰ ਸੇਵ ਲੱਗੇ ਹਰ ਚਰਣੀ, ਜਿਹੜੇ ਸਤਿਗੁਰੂ ਦਾ ਹੁਕਮ ਮੰਨ ਕੇ, ਭਾਵ ਕਿ ਗੁਰਮਤਿ ਦੀ ਸਿੱਖਿਆ ਦੇ ਉੱਤੇ ਚੱਲਦੇ ਆ, ਲੱਗੇ ਹਰ ਚਰਣੀ। ਤੇ ਹਰੀ ਦੇ ਚਰਨ ਕਿਹੜੇ ਨੇ? ਹਰੀ ਦੇ ਚਰਨ ਨੇ ਪ੍ਰਮਾਤਮਾ ਦਾ ਨਾਮ ਸਿਮਰਨ, ਸਤਿਗੁਰੂ ਦੀ ਬਾਣੀ। ਸਤਿਗੁਰੂ ਆਖਦੇ ਹਰ ਹਰ ਚਰਨ ਹਿਰਦੈ ਉਰ ਧਾਰੇ, ਸਿਮਰ ਸੁਆਮੀ ਠਾਕੁਰ ਆਪਣਾ ਕਾਰਜ ਸਫਲ ਹਮਾਰੇ। ਉਹ ਪ੍ਰਮਾਤਮਾ ਦੇ ਚਰਨ ਨੇ ਹਰ ਹਰ ਭਾਵ ਕੇ ਵਾਹਿਗੁਰੂ ਵਾਹਿਗੁਰੂ ਕਰਨਾ, ਰਾਮ ਰਾਮ ਕਰਨਾ, ਹਰੀ ਹਰੀ ਕਰਨਾ, ਜਿਹੜਾ ਸਿਮਰਨ ਹੈ ਇਹ ਪ੍ਰਮਾਤਮਾ ਦੇ ਚਰਨ ਨੇ। ਤੇ ਜਿਹੜਾ ਮਨੁੱਖ ਪ੍ਰਮਾਤਮਾ ਦੇ ਚਰਨਾਂ ਨਾਲ ਲੱਗਿਆ, ਭਾਵ ਕਿ ਸਿਮਰਨ ਨਾਲ ਜੁੜਿਆ, ਪਰ ਕਿਵੇਂ? ਸਤਿਗੁਰ ਸੇਵ, ਸਤਿਗੁਰੂ ਦੇ ਹੁਕਮ ਨੂੰ ਮੰਨਦਾ ਹੋਇਆ, ਸੇਵਾ ਨੂੰ ਕਮਾਉਂਦਾ ਹੋਇਆ ਜਿਹੜਾ ਸਿਮਰਨ ਨਾਲ ਜੁੜਿਆ। ਜਿਹੜਾ ਸਤਿਗੁਰੂ ਦੇ ਹੁਕਮ ਤੋਂ ਇਨਕਾਰੀ ਹੋ ਕੇ ਸਿਮਰਨ ਨਾਲ ਜੁੜਿਆ, ਉਹਦਾ ਸਿਮਰਨ ਲੇਖੇ ਵਿੱਚ ਨਹੀਂ ਲੱਗ ਸਕਦਾ, ਕਿਉਂਕਿ ਲੇਖੇ ਵਿੱਚ ਉਹਦਾ ਲੱਗਦਾ ਜਿਹਦਾ ਹਿਰਦੇ ਰੂਪੀ ਭਾਂਡਾ ਸਿੱਧਾ। ਨਾਮ ਸਮਾਵੈ ਜੇ ਭਾਂਡਾ ਹੋਏ, ਉਹਦੇ ਭਾਂਡੇ ਟਿਕੇ ਨਾ ਕੋਏ। ਇਸ ਕਰਕੇ ਸਤਿਗੁਰ ਸੇਵ ਲੱਗੇ ਹਰ ਚਰਣੀ, ਜਿਹੜੇ ਸਤਿਗੁਰੂ ਦੇ ਸੇਵਾ ਕਮਾਉਂਦਿਆਂ, ਹੁਕਮ ਨੂੰ ਮੰਨਦਿਆਂ ਹੋਇਆਂ, ਚੰਗੀ ਸਿੱਖਿਆ ਦੇ ਉੱਤੇ, ਸ਼ੁਭ ਮਾਰਗ ਦੇ ਉੱਤੇ ਚੱਲਦਿਆਂ ਹੋਇਆਂ ਸਿਮਰਨ ਦੇ ਨਾਲ ਜੁੜੇ ਹੋਏ ਨੇ, ਲੱਗੇ ਹਰ ਚਰਣੀ।
ਵੱਡੇ ਭਾਗ ਲਿਵ ਲਾਗੀ। ਸਤਿਗੁਰੂ ਆਖਦੇ ਉਹਨਾਂ ਦੇ ਵੱਡੇ ਭਾਗ ਨੇ, ਉਹਨਾਂ ਦੀ ਲਿਵ ਸੱਚੇ ਅਰਥਾਂ ਵਿੱਚ ਰੱਬ ਦੇ ਨਾਲ ਲੱਗੀ ਹੋਈ ਹੈ। ਕਵਲ ਪ੍ਰਗਾਸ ਭਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਉਹਨਾਂ ਦਾ ਹਿਰਦਾ ਰੂਪੀ ਕਮਲ ਜਿਹੜਾ ਹੈ ਉਹ ਪ੍ਰਕਾਸ਼ ਹੋ ਜਾਂਦਾ, ਖਿੜ ਜਾਂਦਾ ਹੈ। ਉਸ ਤਰ੍ਹਾਂ ਸਾਡਾ ਹਿਰਦਾ ਰੂਪੀ ਜਿਹੜਾ ਕਮਲ ਹੈ ਮੁਰਝਾਇਆ ਰਹਿੰਦਾ, ਪੁੱਠਾ ਹੈ, ਇਹ ਉਹਦਾ ਕਮਲ ਜਿਹੜਾ ਸਿੱਧਾ ਹੋ ਜਾਂਦਾ ਹੈ। ਕਵਲ ਪ੍ਰਗਾਸ ਭਏ ਸਾਧ ਸੰਗੇ, ਗੁਰੂ ਦੀ ਸੰਗਤ ਕਰਨ ਦੇ ਨਾਲ ਹਿਰਦਾ ਰੂਪੀ ਫੁੱਲ ਕਮਲ ਜਿਹੜਾ ਹੈ ਖਿੜ ਜਾਂਦਾ ਹੈ। ਦੁਰਮਤ ਬੁੱਧ ਤਿਆਗੀ, ਤੇ ਗੁਰੂ ਦੇ ਚਰਨਾਂ ਦੇ ਵਿੱਚ ਲੱਗਣ ਦੇ ਨਾਲ ਮਨੁੱਖ ਜਿਹੜਾ ਹੈ ਭੈੜੀ ਮੱਤ ਨੂੰ, ਦੁਰਮਤ ਭੈੜੀ ਮੱਤ ਨੂੰ, ਐਸੀ ਜਿਹੜੀ ਬੁੱਧ ਹੈ ਦੁਰਮਤ ਬੁੱਧ ਤਿਆਗੀ, ਉਸ ਦਾ ਉਹ ਤਿਆਗ ਕਰ ਦਿੰਦਾ ਹੈ। ਕਿਉਂਕਿ ਸਤਿਗੁਰੂ ਸਮਝਾਉਂਦੇ ਨੇ, ਕਾਮ ਕ੍ਰੋਧ ਲੋਭ ਮੋਹ ਜਨ ਜਨ ਸਿਉ ਛਾਡ ਧੋਹ, ਹਉਮੈ ਕਾ ਫੰਦ ਕਾਟ ਸਾਧ ਸੰਗ ਰਤ ਜੀਉ। ਇਹ ਜਿਹੜੇ ਵਿਕਾਰ ਨੇ ਕਾਮ ਕ੍ਰੋਧ ਲੋਭ ਮੋਹ ਅਹੰਕਾਰ ਇਤ ਆਦਿਕ, ਜਿਹੜਾ ਜਣੇ ਖਣੇ ਦੇ ਨਾਲ ਧਰੋਹ ਕਰ ਦੇਣਾ, ਧੋਖਾ ਕਰ ਦੇਣਾ, ਕਾਮ ਕ੍ਰੋਧ ਲੋਭ ਮੋਹ ਜਨ ਜਨ ਸਿਉ ਛਾਡ ਧੋ, ਹਉਮੈ ਕਾ ਫੰਦ ਕਾਟ ਸਾਧ ਸੰਗ ਰਤ ਜੀਉ। ਅਹੰਕਾਰ ਦੀ ਜਿਹੜੀ ਰੱਸੀ ਹੈ, ਫਾਹੀ ਜਿਹੜੀ ਫਾਂਸੀ ਗਲ ਵਿੱਚ ਪਈ ਅਹੰਕਾਰ ਦੀ, ਇਸ ਨੂੰ ਕੱਟ ਕੇ ਸਾਧ ਸੰਗ ਰਤ ਜੀਉ। ਸਤਿਗੁਰੂ ਸਮਝਾਉਂਦੇ ਨੇ, ਭੱਟ ਸਾਹਿਬ ਸਮਝਾਉਂਦੇ ਨੇ ਕਿ ਸਾਧ ਸੰਗਤ ਦੇ ਵਿੱਚ ਆਪਣਾ ਪ੍ਰੇਮ ਬਣਾਇਆ ਕਰ। ਸੋ ਸਤਿਗੁਰੂ ਆਖਦੇ ਜਿਹੜੇ ਇਸ ਤਰ੍ਹਾਂ ਪ੍ਰੇਮ ਬਣਾ ਲੈਂਦੇ ਨੇ, ਕਵਲ ਪ੍ਰਗਾਸ ਭਏ ਸਾਧ ਸੰਗੇ, ਹਿਰਦਾ ਰੂਪੀ ਕਵਲ ਜਿਹੜਾ ਫੁੱਲ ਹੈ ਉਹ ਖਿੜ ਜਾਂਦਾ ਹੈ। ਦੁਰਮਤ ਬੁੱਧ ਤਿਆਗੀ, ਤੇ ਮਾੜੀ ਮੱਤ ਜਿਹੜੀ ਹੈ ਐਸੀ ਬੁੱਧੀ ਦਾ ਉਹ ਤਿਆਗ ਕਰ ਦਿੰਦੇ ਨੇ। ਫਿਰ ਆਠ ਪਹਿਰ ਹਰ ਕੇ ਗੁਣ ਗਾਵੇ, ਸਿਮਰੈ ਦੀਨ ਦਿਆਲਾ, ਆਪ ਤਰੈ ਸੰਗਤ ਸਭ ਉਧਰੈ, ਬਿਨਸੇ ਸਗਲ ਜੰਜਾਲਾ। ਫਿਰ ਅੱਠੇ ਪਹਿਰ ਹੀ ਉਹ ਹਰੀ ਦੇ ਗੁਣ ਗਾਉਂਦੇ ਨੇ। ਆਠ ਪਹਿਰ, ਅੱਠੇ ਪਹਿਰ ਇੱਕ ਤੇ ਲਵੈ ਮੰਨੇ ਨੂੰ ਹੁਕਮ ਅਪਾਰ। ਅੱਠੇ ਪਹਿਰ ਉਹਨਾਂ ਦੀ ਲਿਵ ਲੱਗੀ ਰਹਿੰਦੀ ਹੈ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਉਸ ਪਰਮਾਤਮਾ ਦਾ ਸਿਮਰਨ ਕਰਦੇ ਨੇ ਜਿਹੜਾ ਦੀਨਾਂ ਦੇ ਉੱਤੇ, ਨਿਮਾਣਿਆਂ ਦੇ ਉੱਤੇ ਦਇਆ ਕਰਦਾ ਹੈ। ਆਪ ਤਰੈ ਸਗਲੇ ਸੰਗਤ ਸਭ ਤਾਰ ਉਧਰੈ, ਤੇ ਫਿਰ ਉਹ ਆਪ ਵੀ ਤਰ ਜਾਂਦੇ ਨੇ ਇਹਨਾਂ ਔਗਣਾਂ ਰੂਪੀ ਸੰਸਾਰ ਸਮੁੰਦਰ ਚੋਂ, ਤੇ ਉਹਨਾਂ ਦੀ ਜਿਹੜੇ ਸੰਗਤ ਕਰਦੇ ਨੇ ਉਹਨਾਂ ਦਾ ਵੀ ਉਧਾਰ ਹੋ ਜਾਂਦਾ। ਬਿਨਸੇ ਸਗਲ ਜੰਜਾਲਾ, ਤੇ ਜੀਵਨ ਦੇ ਵਿੱਚ ਜਿੰਨੇ ਵੀ ਜੰਜਾਲ ਨੇ, ਝੰਜਟ ਨੇ, ਇਹ ਸਾਰੇ ਦੇ ਸਾਰੇ ਨਾਸ਼ ਹੋ ਜਾਂਦੇ। ਚਰਨ ਆਧਾਰ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਜਿਨ੍ਹਾਂ ਮਨੁੱਖਾਂ ਨੂੰ ਹੇ ਪ੍ਰਮਾਤਮਾ ਤੇਰੇ ਸਿਮਰਨ ਰੂਪੀ ਚਰਨਾਂ ਦਾ ਸਾਥ ਮਿਲ ਜਾਂਦਾ ਹੈ ਨਾ, ਉਹਨਾਂ ਦੇ ਨਾਲ ਤੂੰ ਓਤ ਪੋਤ ਪ੍ਰਭ ਸਾਥ। ਓਤ ਕਹਿੰਦੇ ਉਣਿਆ ਹੋਇਆ ਤੇ ਪੋਤ ਕਹਿੰਦੇ ਪਰੋਤਾ ਹੋਇਆ। ਹੇ ਪਰਮਾਤਮਾ, ਤੂੰ ਉਹਨਾਂ ਦੇ ਅੰਗ ਸੰਗ ਇਵੇਂ ਵਸਦਾ ਹੈ ਜਿਵੇਂ ਉਣਿਆ ਹੋਇਆ ਤੇ ਪਰੋਤਾ ਹੋਇਆ, ਕਦੇ ਦੂਰ ਨਹੀਂ ਜਾਂਦਾ, ਨਾਲ ਹੀ ਸੀਤਾ ਰਹਿੰਦਾ ਹੈ। ਪਰਮਾਤਮਾ ਉਹਨਾਂ ਮਨੁੱਖਾਂ ਦੇ ਨਾਲ ਸੀਤੇ ਰਹਿੰਦੇ ਨੇ, ਭਾਵ ਕਿ ਓਤ ਪੋਤ ਰਹਿੰਦੇ ਨੇ। ਸ਼ਰਨ ਪਰਿਓ ਨਾਨਕ ਪ੍ਰਭ ਤੁਮਰੀ ਦੇਹ ਰਾਖਿਓ ਹਰ ਹਾਥ। ਹੇ ਨਾਨਕ, ਤੇਰੀ ਮੈਂ ਸ਼ਰਨ ਦੇ ਵਿੱਚ ਹਾਂ ਪਰਮਾਤਮਾ। ਹੇ ਪਰਮਾਤਮਾ, ਨਾਨਕ ਤੇਰੀ ਸ਼ਰਨ ਦੇ ਵਿੱਚ ਹੈ, ਦੇਹ ਰਾਖਿਓ ਹਰ ਹਾਥ। ਹੇ ਪਰਮਾਤਮਾ, ਆਪਣਾ ਹੱਥ ਦੇ ਕਰਕੇ ਇਹਨਾਂ ਔਗਣਾਂ ਵਿਕਾਰਾਂ ਦੇ ਵਿੱਚੋਂ ਸਾਡੀ ਰੱਖਿਆ ਕਰੋ। ਗੁਰੂ ਸਾਹਿਬ ਬਖਸ਼ਿਸ਼ ਕਰਨ, ਗੁਰਬਾਣੀ ਸਾਡੇ ਜੀਵਨ ਦਾ ਆਧਾਰ ਬਣੇ। ਭੁੱਲਾਂ ਚੁੱਕਾਂ ਤੋਂ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।